ਜੋ ਵੀ ਔਰਤਾਂ ਰਾਤ ਨੂੰ ਆਪਣੇ ਪਤੀ ਦੇ ਖੱਬੇ ਪਾਸੇ ਸੌਂਦੀਆਂ ਹਨ, ਉਹ ਗੱਲ ਕੰਨ ਖੋਲ੍ਹ ਕੇ ਸੁਣ ਲੈਣ, ਵਰਨਾ ਤੁਹਾਡੀ ਇੱਕ ਗਲਤੀ ਕਾਰਨ ਤੁਹਾਡਾ ਪਤੀ ਬਰਬਾਦ ਹੋ ਜਾਵੇਗਾ। ਅੱਜ ਦੀ ਵੀਡੀਓ ਉਹਨਾਂ ਔਰਤਾਂ ਲਈ ਬਣਾਈ ਗਈ ਹੈ ਜੋ ਅਕਸਰ ਸੌਣ ਵਾਲੇ ਮਾਮਲੇ ਵਿੱਚ ਬਹੁਤ ਲਾਪਰਵਾਹੀ ਕਰਦੀਆਂ ਹਨ ਅਤੇ ਸੋਚਦੀਆਂ ਹਨ ਕਿ ਸੌਣਾ ਹੀ ਹੈ, ਇੱਧਰ ਸੌਂ ਜਾਵੋ ਜਾਂ ਉੱਧਰ ਸੌਂ ਜਾਵੋ। ਪਰ ਜੋਤਿਸ਼ ਸ਼ਾਸਤਰ ਅਤੇ vastu ਸ਼ਾਸਤਰ ਵਿੱਚ ਸੌਣ ਦੀ ਵੀ ਦਿਸ਼ਾ ਨਿਰਧਾਰਤ ਕੀਤੀ ਗਈ ਹੈ। ਖਾਸ ਤੌਰ ਤੇ ਜੇ ਤੁਸੀਂ ਇੱਕ ਵਿਆਹੀ ਹੋਈ ਔਰਤ ਹੋ ਤਾਂ ਅੱਜ ਦੀ ਵੀਡੀਓ ਨੂੰ ਨਜ਼ਰ ਅੰਦਾਜ਼ ਨਾ ਕਰਨਾ, ਵਰਨਾ ਤੁਹਾਡੇ ਨਾਲ-ਨਾਲ ਤੁਹਾਡੇ ਪਤੀ ਦੀ ਜ਼ਿੰਦਗੀ ਵਿੱਚ ਵੀ ਬਹੁਤ ਵੱਡੀ ਮੁਸੀਬਤ ਆ ਸਕਦੀ ਹੈ। ਅੱਜ ਦੀ ਇਸ ਵੀਡੀਓ ਵਿੱਚ ਇੱਕ ਰੋਚਕ ਅਤੇ ਹੈਰਾਨ ਕਰਨ ਵਾਲੀ ਜਾਣਕਾਰੀ ਅਸੀਂ ਤੁਹਾਨੂੰ ਦੇਣ ਵਾਲੇ ਹਾਂ, ਜਿਸ ਨੂੰ ਸ਼ਾਇਦ ਹੀ ਅੱਜ ਤੋਂ ਪਹਿਲਾਂ ਤੁਸੀਂ ਸੁਣਿਆ ਹੋਵੇਗਾ, ਪਰ ਇਸ ਦੇ ਪਿੱਛੇ ਦਾ ਜੋਤਿਸ਼ ਅਤੇ ਵਿਗਿਆਨਕ ਕਾਰਨ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਅਤੇ ਤੁਹਾਡੇ ਮਨ ਵਿੱਚ ਢੇਰ ਸਾਰੇ ਸਵਾਲ ਉੱਠਣ ਲੱਗਣਗੇ ਕਿ ਆਖਰ ਅਸੀਂ ਤਾਂ ਕਈ ਸਾਲਾਂ ਤੋਂ ਇਸ ਆਦਤ ਨੂੰ ਮੰਨਦੇ ਆਏ ਹਾਂ ਅਤੇ ਕਈ ਸਾਲਾਂ ਤੋਂ ਹੀ ਅਸੀਂ ਆਪਣੇ ਪਤੀ ਦੇ ਕੋਲ ਇਸੇ ਤਰ੍ਹਾਂ ਸੌਂਦੇ ਆਏ ਹਾਂ, ਕਿ ਵਾਕਈ ਹੀ ਸਾਲਾਂ ਤੋਂ ਜੋ ਘਰ ਵਿੱਚ ਬਿਮਾਰੀਆਂ ਚੱਲ ਰਹੀਆਂ ਹਨ, ਰਿਸ਼ਤਿਆਂ ਵਿੱਚ ਅਣਬਣ ਚੱਲ ਰਹੀ ਹੈ, ਸਿਹਤ ਵਿੱਚ ਪਰੇਸ਼ਾਨੀਆਂ ਹਨ ਅਤੇ ਪੈਸਿਆਂ ਦੀ ਰੁਕਾਵਟ ਬਣੀ ਹੋਈ ਹੈ, ਉਹ ਕਿਤੇ ਇਸੇ ਗਲਤੀ ਦਾ ਨਤੀਜਾ ਤਾਂ ਨਹੀਂ? ਤਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਹੋਸ਼ ਉਡਾ ਦੇਣ ਵਾਲਾ ਸੱਚ ਪ੍ਰਾਪਤ ਹੋਣ ਵਾਲਾ ਹੈ। ਬਸ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖ ਲੈਣਾ, ਤੁਹਾਨੂੰ ਪੂਰੀ ਜਾਣਕਾਰੀ ਚੰਗੀ ਤਰ੍ਹਾਂ ਨਾਲ ਮਿਲ ਜਾਵੇਗੀ। ਤੇ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਇੱਕ ਲਾਈਕ ਦਾ ਬਟਨ ਵੀ ਜ਼ਰੂਰ ਦੱਬ ਦੇਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਡੇ ਫਾਇਦੇ ਲਈ ਇੱਕ ਹੋਰ ਮਹੱਤਵਪੂਰਨ ਜਾਣਕਾਰੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖ ਦੇਣਾ। ਰਾਤ ਦਾ ਸਮਾਂ ਹੋਵੇ, ਉੱਪਰ ਮੌਸਮ ਵੀ ਬਹੁਤ ਸ਼ਾਨਦਾਰ ਹੋਵੇ, ਚਾਂਦ ਦੀ ਰੋਸ਼ਨੀ ਖਿੜਕੀ ਰਾਹੀਂ ਤੁਹਾਡੇ ਕਮਰੇ ਵਿੱਚ ਆ ਰਹੀ ਹੋਵੇ ਤੇ ਤੁਹਾਡੇ ਘਰ ਦੇ ਵਿੱਚ ਹਲਕੀ ਹਲਕੀ ਸ਼ਾਂਤੀ ਹੋਵੇ, ਵੇਖਿਆ ਜਾਵੇ ਬਸ ਪੱਖੇ ਦੀ ਆਵਾਜ਼ ਹੀ ਸੁਣਾਈ ਦੇ ਰਹੀ ਹੋਵੇ ਜਾਂ ਕਦੇ-ਕਦੇ ਬਾਹਰੋਂ ਕਿਸੇ ਜਾਨਵਰ ਦੀ ਆਵਾਜ਼ ਤੁਹਾਡੇ ਕੰਨਾਂ ਤੱਕ ਪੈ ਰਹੀ ਹੋਵੇ ਅਤੇ ਤੁਹਾਡਾ ਪਤੀ ਜਾਂ ਖੁਦ ਦਿਨ ਭਰ ਦੇ ਕੰਮਾਂ ਤੋਂ ਥੱਕ ਹਾਰ ਕੇ ਹੁਣ ਤੁਸੀਂ ਸੌਣ ਦੀ ਤਿਆਰੀ ਕਰ ਰਹੇ ਹੋ, ਤਾਂ ਜਰਾ ਤੁਸੀਂ ਖੁਦ ਸੋਚੋ ਕਿ ਪਤਨੀ ਨੂੰ ਰਾਤ ਵਿੱਚ ਆਪਣੇ ਪਤੀ ਦੇ ਕਿਹੜੇ ਪਾਸੇ ਸੌਣਾ ਚਾਹੀਦਾ ਹੈ। ਕੀ ਤੁਸੀਂ ਕਦੇ ਇਸ ਦੇ ਬਾਰੇ ਵਿੱਚ ਵਿਚਾਰ ਕੀਤਾ ਹੈ? ਪਰ ਇਹ ਇੱਕ ਛੋਟਾ ਜਿਹਾ ਸਵਾਲ ਤੁਹਾਡੀ ਪੂਰੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇ ਸਕਦਾ ਹੈ ਅਤੇ ਤੁਹਾਡੇ ਘਰ ਵਿੱਚ ਮੌਜੂਦ ਹਰ ਪ੍ਰਕਾਰ ਦੀਆਂ ਪਰੇਸ਼ਾਨੀਆਂ ਨੂੰ ਇੱਕ ਝਟਕੇ ਵਿੱਚ ਸਮਾਪਤ ਕਰ ਸਕਦਾ ਹੈ। ਬਸ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਪਤਨੀ ਨੂੰ ਪਤੀ ਦੇ ਸੱਜੇ ਪਾਸੇ ਸੌਣਾ ਚਾਹੀਦਾ ਹੈ ਜਾਂ ਖੱਬੇ ਪਾਸੇ। ਇਹ ਬਹੁਤ ਹੀ ਵੱਡਾ ਸਵਾਲ ਹੈ, ਪਰ ਅੱਜ ਅਸੀਂ ਇਸ ਦਾ ਜੋਤਿਸ਼ ਅਤੇ ਵਿਗਿਆਨਕ ਦੋਹਾਂ ਕਾਰਨਾਂ ਬਾਰੇ ਦੱਸਾਂਗੇ ਅਤੇ ਸੱਚਾਈ ਚੁਣ ਕੇ ਤੁਹਾਡੇ ਮਨ ਨੂੰ ਵੀ ਤਸੱਲੀ ਹੋ ਜਾਵੇਗੀ। ਤੁਸੀਂ ਸਹੀ ਰਾਹ ਤੇ ਚੱਲ ਰਹੇ ਹੋ ਜਾਂ ਤੁਹਾਡੀ ਗਲਤੀ ਦੀ ਵਜ੍ਹਾ ਨਾਲ ਤੁਹਾਡੇ ਪਤੀ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਆ ਰਹੀਆਂ ਹਨ। ਸੁਣਨ ਵਿੱਚ ਇਹ ਸਵਾਲ ਬਹੁਤ ਮਾਮੂਲੀ ਲੱਗਦਾ ਹੈ, ਪਰ ਵਿਗਿਆਨ, ਆਯੁਰਵੇਦ, vastu ਅਤੇ ਭਾਵਨਾਵਾਂ ਦੀ ਨਜ਼ਰ ਤੋਂ ਇਹ ਬਹੁਤ ਗਹਿਰਾ ਸਵਾਲ ਹੈ ਅਤੇ ਇਸ ਨੂੰ ਸਮਝਣ ਲਈ ਅਸੀਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨਾ ਚਾਹੁੰਦੇ ਹਾਂ। ਜਾਨੀ ਮਨੋਰੰਜਨ ਦੇ ਨਾਲ-ਨਾਲ ਤੁਸੀਂ ਇਸ ਗੱਲ ਨੂੰ ਸਮਝ ਜਾਓ ਕਿ ਤੁਹਾਨੂੰ ਆਪਣੇ ਪਤੀ ਦੇ ਸੱਜੇ ਪਾਸੇ ਸੌਣਾ ਚਾਹੀਦਾ ਹੈ ਜਾਂ ਖੱਬੇ ਪਾਸੇ ਸੌਣਾ ਚਾਹੀਦਾ ਹੈ। ਇਹ ਕਹਾਣੀ ਮੈਂ ਤੁਹਾਨੂੰ ਸੁਣਾਉਂਦਾ ਹਾਂ। ਗੁਰਮੀਤ ਅਤੇ ਰਾਣੀ ਦੇ ਵਿਆਹ ਨੂੰ ਤਕਰੀਬਨ ਪੰਜ ਸਾਲ ਬੀਤ ਚੁੱਕੇ ਸਨ। ਦੋਵੇਂ ਵਿਆਹ ਦੀ ਸ਼ੁਰੂਆਤੀ ਦਿਨਾਂ ਵਿੱਚ ਤਾਂ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸਨ, ਇੱਕ ਦੂਜੇ ਬਿਨਾਂ ਰਹਿ ਨਹੀਂ ਪਾਉਂਦੇ ਸਨ। ਜਦੋਂ ਰਾਣੀ ਆਪਣੇ ਮਾਇਕੇ ਜਾਂਦੀ ਸੀ ਤਾਂ ਗੁਰਮੀਤ ਨੂੰ ਉਸ ਦੀ ਬਹੁਤ ਯਾਦ ਸਤਾਉਂਦੀ ਸੀ ਤੇ ਉਹ ਤੁਰੰਤ ਉਸ ਨੂੰ ਮਿਲਣ ਚਲਾ ਜਾਂਦਾ ਸੀ। ਪਰ ਜਦੋਂ ਵਿਆਹ ਦੇ ਕੁਝ ਮਹੀਨੇ ਬੀਤ ਗਏ ਤਾਂ ਉਹਨਾਂ ਦੇ ਵਿਚਕਾਰ ਇੱਕ ਅਜੀਬ ਜਿਹੀ ਖਾਮੋਸ਼ੀ ਛਾ ਗਈ। ਉਹਨਾਂ ਦੇ ਰਿਸ਼ਤਿਆਂ ਵਿੱਚ ਵੱਖਰੀ ਜਿਹੀ ਨਾਰਾਜ਼ਗੀ ਨਜ਼ਰ ਆਉਣ ਲੱਗੀ। ਹੁਣ ਇੱਕ ਅਜਿਹਾ ਸਮਾਂ ਆ ਗਿਆ ਜਦੋਂ ਗੁਰਮੀਤ ਅਤੇ ਰਾਣੀ ਦੇ ਵਿਚਕਾਰ ਆਏ ਦਿਨ ਲੜਾਈ ਝਗੜੇ ਹੋਣੇ ਸ਼ੁਰੂ ਹੋ ਗਏ ਅਤੇ ਗੁਰਮੀਤ ਨੂੰ ਰੋਜ਼ ਲੱਗਦਾ ਸੀ ਕਿ ਰਾਣੀ ਹੁਣ ਉਸ ਨੂੰ ਪਹਿਲਾਂ ਵਾਂਗ ਪਿਆਰ ਨਹੀਂ ਕਰਦੀ ਸੀ ਤੇ ਰਾਣੀ ਨੂੰ ਇਹ ਲੱਗਦਾ ਸੀ ਕਿ ਗੁਰਮੀਤ ਉਸ ਨੂੰ ਹੁਣ ਸਮਝਦਾ ਨਹੀਂ ਸੀ। ਗੁਰਮੀਤ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਉਸ ਨੂੰ ਅਜਿਹੀ ਪਤਨੀ ਮਿਲੀ ਜੋ ਉਸ ਦਾ ਧਿਆਨ ਨਹੀਂ ਰੱਖਦੀ ਸੀ, ਕਦੇ ਵੀ ਉਸ ਦਾ ਮਾਣ ਨਹੀਂ ਰੱਖਦੀ ਸੀ, ਉਸ ਦੇ ਦਿਲ ਨੂੰ ਨਹੀਂ ਪੜ੍ਹ ਪਾਉਂਦੀ ਸੀ, ਜਿਸ ਵਜ੍ਹਾ ਨਾਲ ਦੋਹਾਂ ਵਿਚਕਾਰ ਤਤਕਾਰ ਪੈਦਾ ਹੋ ਗਏ ਸਨ ਅਤੇ ਰਿਸ਼ਤੇ ਵਿੱਚ ਇੱਕ ਛੋਟੀ ਜਿਹੀ ਤਕਰਾਰ ਇੱਕ ਬਹੁਤ ਵੱਡਾ ਤਲਾਕ ਦਾ ਰੂਪ ਲੈਣ ਵਾਲੀ ਸੀ। ਤਾਂ ਹੀ ਇੱਕ ਦਿਨ ਰਾਣੀ ਆਪਣੀ ਪੁਰਾਣੀ ਸਹੇਲੀ ਦੇ ਘਰ ਚਲੀ ਗਈ ਤੇ ਉੱਥੇ ਉਸ ਦੀ ਮੁਲਾਕਾਤ ਇੱਕ ਬਜ਼ੁਰਗ ਦਾਦੀ ਨਾਲ ਹੋਈ। ਉਸ ਬਜ਼ੁਰਗ ਦਾਦੀ ਨੇ ਹੱਸਦੇ ਖੇਡਦੇ ਹੋਏ ਰਾਣੀ ਨੂੰ ਜ਼ਿੰਦਗੀ ਦਾ ਸਹੀ ਪਾਠ ਪੜ੍ਹਾ ਦਿੱਤਾ ਸੀ। ਉਸ ਨੇ ਦੱਸਿਆ ਸੀ ਕਿ ਜ਼ਿੰਦਗੀ ਵਿੱਚ ਆਖਰ ਕਿਹੜੀ ਗਲਤੀ ਕਰ ਰਹੀ ਹੈ। ਫਿਰ ਉਸ ਨੇ ਰਾਣੀ ਨੂੰ ਪੁੱਛਿਆ ਕਿ ਤੂੰ ਆਪਣੇ ਪਤੀ ਦੇ ਕਿਹੜੇ ਪਾਸੇ ਸੌਂਦੀ ਹੈ? ਕਈ ਵਾਰ ਗਲਤ ਦਿਸ਼ਾ ਵਿੱਚ ਪੈਣ ਨਾਲ ਵੀ ਪਤੀ ਪਤਨੀ ਦੇ ਵਿੱਚ ਦਰਾਰ ਪੈਦਾ ਹੋ ਜਾਂਦੀ ਹੈ ਤੇ ਉਸ ਔਰਤ ਦੀ ਜ਼ਿੰਦਗੀ ਵਿੱਚ ਕਦੇ ਵੀ ਸੁੱਖ ਨਹੀਂ ਆਉਂਦਾ। ਦੋਨਾਂ ਵਿੱਚ ਲੜਾਈ ਝਗੜਾ ਅਤੇ ਮੁਸ਼ਕਲਾਂ ਬਣੀਆਂ ਰਹਿੰਦੀਆਂ ਹਨ ਤੇ ਤੈਨੂੰ ਇਸ ਤਰ੍ਹਾਂ ਲੱਗੇਗਾ ਕਿ ਮੇਰੀ ਕਿਸਮਤ ਹੀ ਖਰਾਬ ਹੈ। ਤੂੰ ਸਿਰਫ ਆਪਣੀ ਦਿਸ਼ਾ ਬਦਲ ਕੇ ਉਸ ਗਲਤੀ ਨੂੰ ਹਟਾ, ਤੇਰਾ ਜੀਵਨ ਆਟੋਮੈਟਿਕ ਹੀ ਸੁਖਮਈ ਹੋ ਜਾਵੇਗਾ। ਰਾਣੀ ਨੂੰ ਉਸ ਦੀ ਗੱਲ ਬਹੁਤ ਹੀ ਅਜੀਬ ਜਿਹੀ ਲੱਗੀ, ਪਰ ਉਸ ਦੇ ਮਨ ਵਿੱਚ ਇਹ ਜਾਣਨ ਦੀ ਜਿਗਿਆਸਾ ਸੀ ਕਿ ਆਖਰ ਉਹ ਗਲਤੀ ਕਿਹੜੀ ਕਰ ਰਹੀ ਸੀ। ਫਿਰ ਉਸ ਨੂੰ ਬੁੱਢੀ ਦਾਦੀ ਨੇ ਸਮਝਾਇਆ ਕਿ ਜੇ ਕੋਈ ਵੀ ਪਤਨੀ ਆਪਣੇ ਪਤੀ ਦੇ ਖੱਬੇ ਪਾਸੇ ਸੌਂਦੀ ਹੈ ਤਾਂ ਇਹ ਦਿਲ ਅਤੇ ਭਾਵਨਾਵਾਂ ਨਾਲ ਜੁੜੀ ਊਰਜਾਵਾਂ ਨੂੰ ਵਧਾਉਂਦਾ ਹੈ। ਅਰਥਾਤ ਖੱਬੇ ਪਾਸੇ ਸੌਣ ਨਾਲ ਪਤੀ ਦੀ ਦਇਆ ਅਤੇ ਮਸਤਕ ਸਕ੍ਰਿਆ ਹੋ ਜਾਂਦੇ ਹਨ, ਜੋ ਖਾਸ ਤੌਰ ਤੇ ਇਮੋਸ਼ਨਲ ਦਾ ਘਰ ਹੈ, ਪਿਆਰ ਦਾ ਘਰ ਹੈ, ਦੇਖਭਾਲ ਦਾ ਘਰ ਹੈ, ਜੋ ਸੁਣਨ ਵਿੱਚ ਸਮਰੱਥਾ ਨਾਲ ਜੁੜਿਆ ਹੋਇਆ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਕੋਈ ਪਤਨੀ ਆਪਣੇ ਪਤੀ ਦੇ ਖੱਬੇ ਪਾਸੇ ਸੌਂਦੀ ਹੈ ਅਤੇ ਅਜਿਹਾ ਕਰਨ ਨਾਲ ਪਤੀ ਦਾ ਦਇਆ ਮਸਤਕ ਸਕ੍ਰਿਆ ਹੋ ਜਾਂਦਾ ਹੈ, ਤਾਂ ਇਸ ਨਾਲ ਪਤੀ ਪਤਨੀ ਵਿਚਕਾਰ ਆਪਸੀ ਸਵਾਦ ਵੱਧਦਾ ਹੈ, ਤੁਹਾਡੀ ਅੰਡਰਸਟੈਂਡਿੰਗ ਵੱਧਦੀ ਹੈ ਤੇ ਗਲਤਫਹਿਮੀਆਂ ਘੱਟ ਹੋ ਜਾਂਦੀਆਂ ਹਨ। ਰਿਸ਼ਤਾ ਪਹਿਲਾਂ ਨਾਲ ਜ਼ਿਆਦਾ ਗਹਿਰਾ ਹੁੰਦਾ ਹੈ ਤੇ ਅਜਿਹਾ ਆਯੁਰਵੇਦ ਵਿੱਚ ਵੀ ਦੱਸਿਆ ਗਿਆ ਹੈ ਕਿ ਖੱਬੇ ਪਾਸੇ ਸੌਣ ਦੇ ਨਾਲ ਸਰੀਰ ਦੇ ਵਿੱਚ ਖੂਨ ਦਾ ਪ੍ਰਵਾਹ ਵੀ ਬਣਿਆ ਰਹਿੰਦਾ ਹੈ, ਦਿਲ ਸਿਹਤ ਬਿਹਤਰ ਬਣੀ ਰਹਿੰਦੀ ਹੈ ਤੇ ਰਾਤ ਨੂੰ ਗਹਿਰੀ ਨੀਂਦ ਵੀ ਆਉਂਦੀ ਹੈ। ਜਦੋਂ ਇਹ ਗੱਲ ਰਾਣੀ ਨੇ ਸੁਣੀ ਤਾਂ ਉਸ ਦੇ ਹੋਸ਼ ਉੱਡ ਗਏ, ਉਸ ਦੇ ਪਸੀਨੇ ਛੁੱਟਣ ਲੱਗੇ, ਕਿਉਂਕਿ ਦਾਦੀ ਨੇ ਇੱਕ ਅਜਿਹੀ ਗੱਲ ਦੱਸੀ ਜੋ ਉਸ ਦੀਆਂ ਸਾਰੀਆਂ ਸਮੱਸਿਆਵਾਂ ਦਾ ਨਿਵਾਰਨ ਹੋ ਸਕਦੀ ਸੀ। ਉਸ ਨੇ ਘਬਰਾਉਂਦੇ ਹੋਏ ਉਸ ਬਜ਼ੁਰਗ ਦਾਦੀ ਨੂੰ ਕਿਹਾ, ਤੁਸੀਂ ਸੱਚ ਬੋਲ ਰਹੇ ਹੋ, ਮੈਂ ਆਪਣੇ ਪਤੀ ਦੇ ਰੋਜ਼ਾਨਾ ਸੱਜੇ ਪਾਸੇ ਹੀ ਸੌਂਦੀ ਹਾਂ। ਹੁਣ ਮੈਨੂੰ ਸਮਝ ਲੱਗ ਚੁੱਕੀ ਹੈ, ਸ਼ਾਇਦ ਇਸੇ ਵਜ੍ਹਾ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਇੰਨੀਆਂ ਜ਼ਿਆਦੀਆਂ ਮੁਸ਼ਕਲਾਂ ਆ ਰਹੀਆਂ ਹਨ। ਕਿਰਪਾ ਕਰਕੇ ਮੈਨੂੰ ਦੱਸੋ ਕਿ ਆਪਣੇ ਪਤੀ ਦੇ ਸੱਜੇ ਪਾਸੇ ਸੌਣ ਨਾਲ ਕੀ ਕੀ ਮੁਸ਼ਕਲਾਂ ਆਉਂਦੀਆਂ ਹਨ ਤੇ ਮੈਨੂੰ ਬਿਲਕੁਲ ਵਿਸਤਾਰ ਦੇ ਨਾਲ ਦੱਸੋ।
ਫਿਰ ਉਸ ਦਾਦੀ ਮਾਂ ਨੇ ਦੱਸਿਆ ਕਿ ਜੋ ਪਤਨੀ ਆਪਣੇ ਪਤੀ ਦੇ ਸੱਜੇ ਪਾਸੇ ਸੌਂਦੀ ਹੈ, ਅਜਿਹਾ ਕਰਕੇ ਉਹ ਆਪਣੀ ਊਰਜਾ ਨੂੰ ਖਰਾਬ ਕਰ ਰਹੀ ਹੈ। ਇਸ ਦੇ ਇਲਾਵਾ ਉਲਟ ਖੱਬੇ ਪਾਸੇ ਪੈਣ ਨਾਲ ਮਸਤਕ ਸਕ੍ਰਿਆ ਵੱਧਦੀ ਹੈ, ਜੋ ਪਤੀ ਪਤਨੀ ਦੇ ਨਾਲ ਜੁੜਿਆ ਹੁੰਦਾ ਹੈ। ਸ਼ੁਰੂ ਵਿੱਚ ਤਾਂ ਕੋਈ ਸਮੱਸਿਆਵਾਂ ਨਹੀਂ ਨਜ਼ਰ ਆਉਂਦੀ, ਪਰ ਜਦੋਂ ਰਿਸ਼ਤਿਆਂ ਦੀ ਉਮਰ ਵਧਣ ਲੱਗਦੀ ਹੈ, ਜਿਸ ਤਰ੍ਹਾਂ ਕੋਈ ਪੰਜ ਸੱਤ ਮਹੀਨੇ ਜਾਂ ਸਾਲਾਂ ਦੇ ਨਾਲ, ਤਾਂ ਪਤੀ ਪਤਨੀ ਦੇ ਵਿੱਚ ਤਤਕਾਲ ਵਧਣੇ ਸ਼ੁਰੂ ਹੋ ਜਾਂਦੇ ਹਨ। ਇਸ ਨਾਲ ਪਤੀ ਪਤਨੀ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਆਪਸ ਦੇ ਵਿੱਚ ਬਹਿਸ, ਜਿੱਦ ਤੇ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਹਨ, ਜਿਸ ਨਾਲ ਵਿਵਾਦ ਬਹੁਤ ਵੱਧ ਜਾਂਦੇ ਹਨ ਤੇ ਫਿਰ ਪਤਨੀ ਨੂੰ ਲੱਗਦਾ ਹੈ ਕਿ ਉਸ ਦਾ ਪਤੀ ਉਸ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ, ਮੇਰਾ ਧਿਆਨ ਨਹੀਂ ਰੱਖਦਾ ਅਤੇ ਦੋਵਾਂ ਵਿਚਕਾਰ ਰਾਤ ਦਿਨ ਆਏ ਦਿਨ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਹੈ, ਕਿਉਂਕਿ ਉਹਨਾਂ ਨੂੰ ਅਜਿਹਾ ਲੱਗਦਾ ਹੈ ਕਿ ਸਾਡੀ ਭਾਵਨਾਵਾਂ ਦੀ ਕਦਰ ਨਹੀਂ ਹੋ ਰਹੀ। ਉਹਨਾਂ ਨੂੰ ਅਜਿਹਾ ਲੱਗਦਾ ਹੈ ਕਿ ਉਹ ਸਾਡਾ ਧਿਆਨ ਨਹੀਂ ਦੇ ਰਹੇ। ਜਦ ਕਿ ਜੇ ਸੌਣ ਦੀ ਦਿਸ਼ਾ ਵਿੱਚ ਪਰਿਵਰਤਨ ਕਰ ਲਿਆ ਜਾਵੇ ਤਾਂ ਸਥਿਤੀ ਬਦਲ ਸਕਦੀ ਹੈ। ਕੁੱਲ ਮਿਲਾ ਕੇ ਵਾਸਤੂ ਸ਼ਾਸਤਰ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਸੱਜੇ ਪਾਸੇ ਪੈਣ ਦੇ ਨਾਲ ਦਾਂਪਤੀ ਜੀਵਨ ਵਿੱਚ ਢੇਰ ਸਾਰੀਆਂ ਮੁਸ਼ਕਲਾਂ ਆ ਸਕਦੀਆਂ ਹਨ, ਢੇਰ ਸਾਰਾ ਵਿਵਾਦ ਆ ਸਕਦਾ ਹੈ। ਅਤੇ ਜੇ ਤੁਸੀਂ ਵੀ ਆਪਣੇ ਪਤੀ ਦੇ ਸੱਜੇ ਪਾਸੇ ਸੌਂਦੇ ਹੋ ਤਾਂ ਤੁਹਾਡਾ ਵਿਵਹਾਰਕ ਜੀਵਨ ਵੀ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮੁਸ਼ਕਲਾਂ ਨਾਲ ਵੱਧ ਜਾਏਗਾ। ਇਹ ਗੱਲ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਬੇਟਾ। ਉਸ ਨੇ ਉਸ ਦਾਦੀ ਦੀ ਸਲਾਹ ਨੂੰ ਮੰਨਿਆ ਅਤੇ ਉਸੇ ਰਾਤ ਤੋਂ ਆਪਣੇ ਪਤੀ ਦੇ ਖੱਬੇ ਪਾਸੇ ਸੌਣਾ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਤੱਕ ਤਾਂ ਫਰਕ ਨਹੀਂ ਵਿਖਿਆ, ਪਰ ਕੁਝ ਹੀ ਦਿਨਾਂ ਵਿੱਚ ਉਸ ਨੇ ਮਹਿਸੂਸ ਕੀਤਾ ਕਿ ਹੁਣ ਉਸ ਦਾ ਪਤੀ ਉਸ ਨਾਲ ਬਹੁਤ ਚੰਗੀ ਤਰ੍ਹਾਂ ਨਾਲ ਗੱਲ ਕਰ ਰਿਹਾ ਹੈ। ਉਸ ਦੀ ਜ਼ਿੰਦਗੀ ਵਿੱਚ ਹੱਸੀ ਵਾਪਸ ਆਉਣੀ ਸ਼ੁਰੂ ਹੋ ਗਈ। ਜੋ ਗੱਲਾਂ ਪਹਿਲਾਂ ਝਗੜੇ ਵਿੱਚ ਬਦਲ ਜਾਂਦੀਆਂ ਸਨ, ਉਹ ਹੁਣ ਆਸਾਨੀ ਨਾਲ ਸੁਲਝਣ ਲੱਗੀਆਂ ਤੇ ਹੌਲੀ-ਹੌਲੀ ਉਹਨਾਂ ਦੀਆਂ ਗੱਲਾਂ ਫਿਰ ਤੋਂ ਮਿੱਠੀਆਂ ਅਤੇ ਸਕੂਨ ਭਰੀਆਂ ਹੋਣ ਲੱਗੀਆਂ। ਇੱਕ ਸਮੇਂ ਤੇ ਉਹਨਾਂ ਦਾ ਰਿਸ਼ਤਾ ਤਲਾਕ ਤੱਕ ਪਹੁੰਚ ਚੁੱਕਾ ਸੀ, ਪਰ ਅੱਜ ਫਿਰ ਤੋਂ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਸੂਰਜ ਉੱਗਿਆ ਸੀ, ਜਿਸ ਨੇ ਸਾਰੇ ਅੰਧੇਰੇ ਨੂੰ ਮਿਟਾ ਕੇ ਰੱਖ ਦਿੱਤਾ ਸੀ। ਪਰ ਇਸ ਦੇ ਨਾਲ-ਨਾਲ ਕੁਝ ਸਾਵਧਾਨੀਆਂ ਵੀ ਹਨ। ਇਹ ਸਾਵਧਾਨੀਆਂ ਵੀ ਧਿਆਨ ਰੱਖਣੀਆਂ ਤੁਹਾਡੇ ਲਈ ਬਹੁਤ ਜ਼ਰੂਰੀਆਂ ਹਨ।
ਤਾਂ ਜੋ ਤੁਹਾਡੀ ਜ਼ਿੰਦਗੀ ਸ਼ਾਨਦਾਰ ਬਣੀ ਰਹੇ। ਪਰ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ, ਕਿਉਂਕਿ ਇਸ ਦਾ ਤੁਹਾਡੇ ਰਿਸ਼ਤਿਆਂ ਤੇ ਸਿਹਤ ਦੋਵਾਂ ਤੇ ਸਕਾਰਾਤਮਕ ਪ੍ਰਭਾਵ ਪਵੇਗਾ। ਤੇ ਜੇ ਤੁਸੀਂ ਅੱਜ ਵੀਡੀਓ ਨੂੰ ਅੰਤ ਤੱਕ ਨਹੀਂ ਵੇਖਿਆ ਤਾਂ ਇਸ ਗੱਲ ਦੀ ਗਰੰਟੀ ਹੈ ਇਹ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਹੋਵੇਗੀ। ਤਾਂ ਸਭ ਤੋਂ ਪਹਿਲਾਂ ਪਹਿਲੀ ਸਾਵਧਾਨੀ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਸੌਣ ਜਾ ਰਹੇ ਹੋ, ਤੁਹਾਡੇ ਸੌਣ ਦਾ ਸਮਾਂ ਹੋ ਗਿਆ ਹੈ, ਤਾਂ ਤੁਸੀਂ ਬਹੁਤ ਜ਼ਿਆਦਾ ਥੱਕ ਰਹੇ ਹੋਵੋਗੇ। ਦਿਨ ਰਾਤ ਤੁਸੀਂ ਕੰਮ ਕੀਤਾ ਹੋਵੇਗਾ। ਜੇ ਤੁਸੀਂ ਇੱਕ ਪੁਰਸ਼ ਹੋ ਤਾਂ ਆਪਣੀ ਦੁਕਾਨ ਤੇ ਕੰਮ ਕੀਤਾ ਹੋਵੇਗਾ, ਆਪਣੀ ਨੌਕਰੀ ਵਾਲੇ ਖੇਤਰ ਤੇ ਕੰਮ ਕੀਤਾ ਹੋਵੇਗਾ। ਜੇ ਤੁਸੀਂ ਇੱਕ ਔਰਤ ਹੋ ਤਾਂ ਰਾਤ ਦਿਨ ਤੁਸੀਂ ਘਰ ਦੇ ਕੰਮ ਕੀਤੇ ਹੋਣਗੇ। ਕੁੱਲ ਮਿਲਾ ਕੇ ਤੁਸੀਂ ਬਹੁਤ ਜ਼ਿਆਦਾ ਥੱਕ ਚੁੱਕੇ ਹੋਵੋਗੇ। ਤਾਂ ਅਜਿਹੇ ਵਿੱਚ ਆਪਣੇ ਆਲੇ ਦੁਆਲੇ ਕੋਈ ਵੀ ਮੋਬਾਈਲ, ਕੋਈ ਵੀ ਲੈਪਟਾਪ ਜਾਂ ਇਲੈਕਟ੍ਰਾਨਿਕਸ ਡਿਵਾਈਸ ਤੁਹਾਨੂੰ ਨਹੀਂ ਰੱਖਣੀ ਚਾਹੀਦੀ, ਕਿਉਂਕਿ ਰਾਤ ਦੇ ਸਮੇਂ ਇਹਨਾਂ ਦੇ ਅੰਦਰ ਤੋਂ ਰੇਡੀਏਸ਼ਨ ਨਿਕਲਦੀ ਹੈ, ਜੋ ਕਿ ਨੀਂਦ ਦੀ ਗੁਣਵੱਤਾ ਨੂੰ ਖਰਾਬ ਕਰ ਦਿੰਦੀ ਹੈ ਤੇ ਦਿਮਾਗ ਵਿੱਚ ਅਨਾਵਸ਼ਿਕ ਤਣਾਅ ਪੈਦਾ ਕਰ ਦਿੰਦੀ ਹੈ। ਹੁਣ ਅਜਿਹਾ ਹੁੰਦਾ ਹੈ ਤਾਂ ਇਨਸਾਨ ਦੇ ਜੀਵਨ ਵਿੱਚ ਚਿੜਚਿੜਾਪਨ ਆਉਂਦਾ ਹੈ, ਮੁਸ਼ਕਲਾਂ ਆਉਂਦੀਆਂ ਹਨ, ਉਹ ਆਪਸ ਵਿੱਚ ਬਹਿਸ ਕਰਦਾ ਹੈ, ਉਲਟੇ ਜਵਾਬ ਦਿੰਦਾ ਹੈ, ਜਿਸ ਨਾਲ ਕਿ ਲੜਾਈ ਝਗੜੇ ਦਾ ਆਰੰਭ ਹੋ ਜਾਂਦਾ ਹੈ। ਤਾਂ ਮੈਂ ਤੁਹਾਨੂੰ ਇੱਕ ਸਲਾਹ ਦਿੰਦਾ ਹਾਂ ਕਿ ਤੁਸੀਂ ਜਦੋਂ ਵੀ ਸੌਣ ਜਾ ਰਹੇ ਹੋ, ਤੁਹਾਡੇ ਆਲੇ ਦੁਆਲੇ ਕੋਈ ਵੀ ਰੇਡੀਏਸ਼ਨ ਪੈਦਾ ਕਰਨ ਵਾਲਾ ਯੰਤਰ ਨਹੀਂ ਹੋਣਾ ਚਾਹੀਦਾ, ਵਰਨਾ ਤੁਸੀਂ ਬਹੁਤ ਬੁਰਾ ਪ੍ਰਸਤਾਵ ਦੇਵੋਗੇ ਅਤੇ ਤੁਹਾਡਾ ਇੱਕ ਛੋਟਾ ਜਿਹਾ ਗਲਤ ਕਦਮ ਤੁਹਾਡੇ ਜੀਵਨ ਵਿੱਚ ਤਣਾਅ ਪੈਦਾ ਕਰ ਦੇਵੇਗਾ। ਅਤੇ ਦੂਜੀ ਸਾਵਧਾਨੀ, ਬਹੁਤ ਧਿਆਨ ਨਾਲ ਇਹ ਵੀ ਸਾਵਧਾਨੀ ਸੁਣਨਾ, ਤੁਹਾਨੂੰ ਸੌਣ ਦੀ ਪੋਜੀਸ਼ਨ ਬਦਲਣ ਨੂੰ ਕਿਹਾ ਗਿਆ ਹੈ, ਅਰਥਾਤ ਤੁਹਾਨੂੰ ਸਿਰਫ ਆਪਣੇ ਸਿਰ ਦੀ ਦਿਸ਼ਾ ਨਹੀਂ ਬਦਲਣੀ। ਮੰਨ ਲਓ ਤੁਸੀਂ ਸੋਚਿਆ ਹੈ ਕਿ ਮੈਂ ਆਪਣੇ ਪਤੀ ਦੇ ਖੱਬੇ ਪਾਸੇ ਸਿਰ ਰੱਖ ਕੇ ਸੌਂ ਜਾਂਦੀ ਹਾਂ, ਅਜਿਹਾ ਨਹੀਂ ਕਰਨਾ। ਤੁਸੀਂ ਆਪਣੇ ਸਰੀਰ ਦੀ ਪੂਰੀ ਦਿਸ਼ਾ ਨੂੰ ਬਦਲਣਾ ਹੈ। ਮਤਲਬ ਕਿ ਜੇ ਖੱਬੇ ਪਾਸੇ ਸੌਣਾ ਹੈ ਤਾਂ ਤੁਹਾਡਾ ਮੂੰਹ ਪਤੀ ਵੱਲ ਹੀ ਹੋਣਾ ਚਾਹੀਦਾ ਹੈ, ਮਤਲਬ ਕਿ ਪਤੀ ਨੂੰ ਪਿੱਛਾ ਨਹੀਂ ਕਰਨਾ।
ਇੱਕ ਗੱਲ ਹੋਰ, ਤੁਸੀਂ ਬਿਲਕੁਲ ਸਿੱਧਾ ਪੈ ਸਕਦੇ ਹੋ ਤੇ ਤੁਹਾਡੀ ਰੀੜ੍ਹ ਦੀ ਹੱਡੀ ਵੀ ਸਿੱਧੀ ਰਹਿਣੀ ਚਾਹੀਦੀ ਹੈ। ਸਾਹ ਲੈਣ ਵਿੱਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ। ਅਜਿਹੀ ਦਿਸ਼ਾ ਤੁਹਾਨੂੰ ਬਣਾਉਣੀ ਚਾਹੀਦੀ ਹੈ। ਤੀਜੀ ਸਾਵਧਾਨੀ ਜੋ ਗੁਰੂ ਜੀ ਤੁਹਾਨੂੰ ਦੱਸਣਾ ਚਾਹੁੰਦੇ ਹਨ, ਤਕੀਆ। ਤਕੀਆ ਬਹੁਤ ਜ਼ਿਆਦਾ ਉੱਚਾ ਜਾਂ ਬਹੁਤ ਜ਼ਿਆਦਾ ਨੀਚਾ ਨਹੀਂ ਹੋਣਾ ਚਾਹੀਦਾ। ਇਸ ਨਾਲ ਤੁਹਾਡੀ ਗਰਦਨ ਵਿੱਚ ਦਿੱਕਤ ਹੋ ਸਕਦੀ ਹੈ, ਕੰਧੇ ਵਿੱਚ ਦਿੱਕਤ ਹੋ ਸਕਦੀ ਹੈ। ਨੀਂਦ ਅਤੇ ਤੁਹਾਡਾ ਮੂਡ ਦੋਵੇਂ ਹੀ ਪ੍ਰਭਾਵਿਤ ਹੋ ਸਕਦੇ ਹਨ। ਇਸ ਲਈ ਤਕੀਏ ਦਾ ਵਿਸ਼ੇਸ਼ ਧਿਆਨ ਤੁਹਾਨੂੰ ਰੱਖਣਾ ਬਹੁਤ ਜ਼ਰੂਰੀ ਹੈ। ਚੌਥੀ ਸਾਵਧਾਨੀ, ਗੁਰੂ ਜੀ ਤੁਹਾਨੂੰ ਦੱਸਣਾ ਚਾਹੁੰਦੇ ਹਨ ਕਿ ਖੱਬੇ ਪਾਸੇ ਸੌਣ ਦਾ ਫਾਇਦਾ ਤੁਹਾਨੂੰ ਤਾਂ ਹੀ ਮਿਲੇਗਾ ਜਦੋਂ ਤੁਹਾਡੇ ਕਮਰੇ ਦਾ ਮਾਹੌਲ ਸਕੂਨ ਨਾਲ ਭਰਿਆ ਹੋਵੇਗਾ। ਆਪਣੇ ਕਮਰੇ ਵਿੱਚ ਹਲਕੀ ਰੋਸ਼ਨੀ ਹੋਣੀ ਚਾਹੀਦੀ ਹੈ। ਤੁਸੀਂ ਛੋਟਾ ਬਲਬ ਲਗਾ ਸਕਦੇ ਹੋ। ਤੁਸੀਂ ਜਿਸ ਚਾਦਰ ਤੇ ਸੌਂ ਰਹੇ ਹੋ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਖੁਸ਼ਬੂ ਵਾਲੀ ਹੋਣੀ ਚਾਹੀਦੀ ਹੈ। ਵਾਤਾਵਰਨ ਉੱਥੇ ਦਾ ਪੂਰੀ ਦਾਂਪਤੀ ਜੀਵਨ ਅਨੁਸਾਰ ਹੋਣਾ ਚਾਹੀਦਾ ਹੈ, ਰੋਮਾਂਟਿਕ ਹੋਣਾ ਚਾਹੀਦਾ ਹੈ। ਤਾਂ ਹੀ ਤਾਂ ਪਿਆਰ ਵੱਧਦਾ ਹੈ, ਤਾਂ ਹੀ ਤਾਂ ਅਸੀਂ ਇੱਕ ਦੂਜੇ ਦੀਆਂ ਗੱਲਾਂ ਮੰਨਦੇ ਹਾਂ ਤੇ ਤਾਂ ਹੀ ਤਾਂ ਅਸੀਂ ਇੱਕ ਦੂਜੇ ਨੂੰ ਬੇਹੱਦ ਪਿਆਰ ਕਰਦੇ ਹਾਂ। ਪਰ ਜਦੋਂ ਤੁਸੀਂ ਇਸ ਨੂੰ vastu ਸ਼ਾਸਤਰ ਅਤੇ ਊਰਜਾ ਦੇ ਨਜ਼ਰੀਏ ਤੋਂ ਵੇਖਦੇ ਹੋ ਤਾਂ ਸਮਝ ਆਉਂਦਾ ਹੈ ਕਿ ਇਹਨਾਂ ਆਦਤਾਂ ਦੇ ਪਿੱਛੇ ਕਿੰਨੀ ਗਹਿਰੀ ਸੋਚ ਛੁਪੀ ਹੋਈ ਹੈ। ਕਲਪਨਾ ਕਰੀਏ, ਜੇ ਪਤੀ ਪਤਨੀ ਹਰ ਰਾਤ ਸਹੀ ਦਿਸ਼ਾ ਅਤੇ ਸਹੀ ਸਥਾਨ ਤੇ ਸੌਂਦੇ ਹਨ ਤਾਂ ਨੀਂਦ ਵੀ ਗਹਿਰੀ ਆਵੇਗੀ, ਮਨ ਵੀ ਸ਼ਾਂਤ ਰਹੇਗਾ ਤੇ ਅਗਲੀ ਸਵੇਰ ਦੋਹਾਂ ਦੇ ਵਿਚਕਾਰ ਇੱਕ ਨਵੀਂ ਤਾਜ਼ਗੀ ਅਤੇ ਪਿਆਰ ਮਹਿਸੂਸ ਹੋਵੇਗਾ। ਤੇ ਇਹੀ ਪਿਆਰ ਹੌਲੀ-ਹੌਲੀ ਤੁਹਾਡੇ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰਦਾ ਹੈ। ਯਾਦ ਰੱਖੀਏ ਕਿ ਪਤਨੀ ਦਾ ਪਤੀ ਦੇ ਖੱਬੇ ਪਾਸੇ ਸੌਣਾ ਨਾ ਸਿਰਫ vastu ਸ਼ਾਸਤਰ ਦੇ ਹਿਸਾਬ ਨਾਲ ਸਹੀ ਹੈ, ਬਲਕਿ ਇਹ ਤੁਹਾਡੇ ਰਿਸ਼ਤੇ ਨੂੰ ਵੀ ਮਜ਼ਬੂਤ ਅਤੇ ਮਿੱਠਾ ਬਣਾਉਣ ਵਾਲਾ ਇੱਕ ਆਸਾਨ ਜਿਹਾ ਉਪਾਅ ਹੈ। ਦੋਸਤੋ, ਇਹ ਤਮਾਮ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਅਜਮਾਓ। ਸਾਡੀ ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ।
ਤਾਂ ਦੋਸਤੋ, ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਤੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਅੱਜ ਦੇ ਲਈ ਜਾਣਕਾਰੀ ਇੰਨੀ ਹੀ। ਮਿਲਦੇ ਹਾਂ ਕੁਝ ਹੀ ਦਿਨਾਂ ਦੇ ਵਿੱਚ ਅਗਲੀ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ ਦੋਸਤੋ। ਧੰਨਵਾਦ ਦੋਸਤੋ।